ਕਿਰਨ।
ਆਂਟੀ, ਕੀ ਹੋਇਆ ਕੀ ਹੈ ਜੀ?
ਬਾਹਰ ਅੰਦਰ ਦਿਲ ਘਬਰਾਇਆ, ਬਾਹਰ ਬੈਠ ਗਈ ਜਾ ਕੇ।
ਅੱਛਾ ਜੀ।
ਉਹ ਧਿਆਨ ਉਧਰ ਨੂੰ ਥਾ। ਮੈਂ ਪਤਾ ਨਹੀਂ ਕਿਆ ਚੀਜ਼ ਆਈ, ਦੇਖਿਆ ਤਾਂ ਕੁੱਤੇ ਨੇ ਸਾਰਾ ਹੀ ਨੋਚ ਲਿਆ ਇੱਕਦਮ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ?
10, 10:15।
ਇਹ ਗਲੀ ਦਾ ਆਵਾਰਾ ਕੁੱਤਾ ਸੀ ਕਿ ਕੌਣ ਸੀ?
ਪਤਾ ਨਹੀਂ ਕਿੱਥੋਂ ਆਇਆ ਕੁੱਤਾ, ਪਹਿਲੀ ਵਾਰ ਦੇਖਿਆ, ਪਹਿਲੇ ਨਹੀਂ ਦੇਖਿਆ।
ਕਿੰਨੇ ਕੋਈ ਟਾਂਕੇ ਵਗੈਰਾ ਲੱਗੇ ਕਿਤੇ ਜੀ?
ਨਹੀਂ, ਉਹ ਬੋਲਦੇ ਟਾਂਕੇ ਨਹੀਂ ਲੱਗਣੇ।
ਹਾਂਜੀ।
ਪੱਟੀ ਵਗੈਰਾ ਲਾਤੀ ਨੇ।
ਅੱਛਾ, ਕੀ ਮੰਗ ਕੀ ਕਰਦੇ ਹੋ?
ਹਾਂਜੀ।
ਹੁਣ ਬੋਲੋ।
ਸਾਰੇ ਕੁੱਤਿਆਂ ਨੂੰ ਲੈ ਕੇ ਜਾਓ, ਸਾਨੂੰ ਬਹੁਤ ਦਹਿਸ਼ਤ ਫੈਲੀ ਪਈ। ਬੱਚੇ ਸਾਡੇ ਛੋਟੇ ਛੋਟੇ ਗਲੀਆਂ 'ਚ ਘੁੰਮਦੇ, ਬਹੁਤ ਔਖਾ।
ਕਿੰਨੇ ਕੁ ਬੰਦਿਆਂ ਨੂੰ ਵੱਢ ਦਿੱਤਾ ਕੁੱਤਿਆਂ ਨੂੰ?
25।
25 ਬੰਦਿਆਂ ਨੂੰ?
20-25 ਬੰਦੇ।
ਅੱਛਾ ਜੀ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਕਮਲ ਕੁਮਾਰ ਹੈ।
ਇਹ ਕਿਹੜਾ ਇਲਾਕਾ ਹੈ?
ਇਹ ਨਿਊ ਸ਼ਿਵਾਜੀ ਨਗਰ, ਗਲੀ ਨੰਬਰ 1, 2 ਪੈਂਦੀ ਹੈ।
ਅੱਛਾ, ਤੇ ਭਾਜੀ, ਇਹ ਕਿਹਾ ਜਾ ਰਿਹਾ ਕਿ ਦੇਰ ਰਾਤ ਕੁੱਤਿਆਂ ਨੇ ਕੁਝ ਬੰਦਿਆਂ ਨੂੰ ਵੱਢਿਆ ਗਿਆ ਵਾ, ਤੇ ਕਿੰਨੇ ਕੁ ਬੰਦੇ ਨੇ ਜਿਹੜੇ ਇੰਜਰਡ ਹੋਏ ਨੇ?
9-10 ਬੰਦੇ ਤਾਂ ਸਾਡੀ ਨਿਗਾਹ 'ਚ ਹੈ ਜਿਹੜੇ ਵੱਡੇ, ਬਾਕੀਆਂ ਦਾ ਕੋਈ ਪਤਾ ਨਹੀਂ ਕਿੰਨਿਆਂ ਨੂੰ ਹੋ ਚੁੱਕਾ ਵਾ।
ਇਹ ਇੱਕੋ ਦਿਨ ਦੇ ਵਿੱਚ ਇੰਨੇ ਬੰਦਿਆਂ ਨੂੰ ਵੱਢਿਆ?
ਇੱਕ ਦਿਨ, ਅੱਜ ਸਵੇਰੇ ਵੀ ਦੋ ਤਿੰਨ ਬੰਦਿਆਂ ਨੂੰ ਕੀਤਾ ਵਾ। ਜਦੋਂ ਕੁੱਤੇ ਨੂੰ ਫੜਨ ਲਈ ਇਹ ਮੁਹਿੰਮ ਚਲਾਈ ਸੀ ਤੇ ਸਾਡੇ ਕੌਂਸਲਰ ਸਾਹਿਬ ਗਏ ਸੀਗੇ। ਉਹ ਕੁੱਤੇ ਨੂੰ ਫੜਨ ਗਏ, ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਜਦੋਂ ਫੜਨ ਗਏ, ਉਸ ਵੇਲੇ ਵੀ ਵੱਢਿਆ ਗਿਆ ਦੋ ਤਿੰਨ ਬੰਦਿਆਂ ਨੂੰ।
ਠੀਕ ਹੈ, ਤੇ ਹੁਣ ਕਾਰਪੋਰੇਸ਼ਨ ਤੋਂ ਤੁਸੀਂ ਕੋਈ ਲੈਟਰ ਦਿੱਤੀ ਹੈ ਥਾਣੇ ਨੂੰ ਦਿੱਤੀ ਹੈ?
ਹਾਂ, ਸਾਡੇ ਕੌਂਸਲਰ ਸਾਹਿਬ ਨੇ ਦਿੱਤਾ ਵਾ। ਆਪਾਂ ਕੌਂਸਲਰ ਸਾਹਿਬ ਨੂੰ ਕਿਹਾ ਸੀ, ਕੌਂਸਲਰ ਸਾਹਿਬ ਸਾਡੇ ਗਏ ਆ, ਉਹਨਾਂ ਨੇ ਕੁੱਤਾ ਵੀ ਇਹ ਵਾਰਡ ਨੰਬਰ ਕਿੰਨਾ?
ਵਾਰਡ ਕਿਹੜਾ ਪੈਂਦਾ ਇਹ?
79।
79। ਕਿਹੜਾ ਕੌਂਸਲਰ ਕੌਣ ਹੈ?
ਸਿਮਰਜੀਤ ਸਿੰਬੂ ਤੇ ਸਿੰਮੂ ਜੀ।
ਅੱਛਾ, ਸਿੰਮੂ ਜੀ, ਤੇ ਉਹਨਾਂ ਨੇ ਕਿਹਾ ਹੁਣ ਕਿ ਕੁੱਤੇ ਫੜ ਲਏ ਜਾਣਗੇ?
ਹਾਂਜੀ, ਕੁੱਤੇ ਉਹਨਾਂ ਨੇ ਫੜਿਆ ਵੀ ਹੈ।
ਤੇ ਲੰਬੇ ਸਮੇਂ ਤੋਂ ਕੁੱਤਿਆਂ ਤੋਂ ਪਰੇਸ਼ਾਨ ਹੋ ਤੁਸੀਂ?
ਬਹੁਤ ਜ਼ਿਆਦਾ ਪਰੇਸ਼ਾਨ ਹੈ, ਬਹੁਤ ਜ਼ਿਆਦਾ ਕੁੱਤੇ ਆ ਗਲੀ ਦੇ ਵਿੱਚ ਵੀ, ਮਹੱਲੇ ਦੇ ਵਿੱਚ ਵੀ।
ਆਉਣਾ ਜਾਣਾ ਔਖਾ?
ਬਹੁਤ ਜਾਣਾ ਆਣਾ ਜਾਣਾ ਔਖਾ ਹੁੰਦਾ ਬੱਚਿਆਂ ਦਾ, ਸਾਰੇ ਬੱਚੇ ਗਲੀ ਖੇਡਦੇ। ਕੱਲ ਰਾਤ ਦੇ ਇੰਨੇ ਕੁ ਪਰੇਸ਼ਾਨ ਆ ਕਿ ਅਸੀਂ ਬੱਚਿਆਂ ਨੂੰ ਅੰਦਰ ਡੱਕ ਕੇ ਰੱਖਿਆ ਹੋਇਆ ਕਿ ਬਾਹਰ ਨਾ ਨਿਕਲਣ।
ਤੇ ਤੁਹਾਡੇ ਕੌਂਸਲਰ ਸਾਹਿਬ ਕਹਿੰਦੇ ਇਲਾਕੇ ਦੇ ਵਿੱਚ 20 ਤੋਂ 25 ਬੰਦਿਆਂ ਨੂੰ ਇੱਕ ਦਿਨ ਦੇ ਵਿੱਚ ਵੱਢਿਆ ਗਿਆ।
ਹੋ ਸਕਦਾ ਸਰ, ਮੈਂ ਤਾਂ ਦੱਸ ਰਿਹਾ ਕਿ 9-10 ਬੰਦੇ ਦਾ, ਚਾਰ ਬੰਦੇ ਤਾਂ ਸਾਡੇ ਮੇਰੇ ਘਰ ਦੇ ਹੀ ਸਮਝ ਲਓ ਕਿ ਮੇਰੇ ਨਾਲ ਬ੍ਰਦਰ ਹੈ ਤੇ ਨਾਲ ਸਾਡੇ ਪੜੋਸੀ ਆ ਤਿੰਨ ਚਾਰ।
ਜ਼ਿਆਦਾ ਵੱਢਿਆ?
ਬਹੁਤ ਜ਼ਿਆਦਾ, ਕਾਫੀ ਕਾਫੀ ਜ਼ਿਆਦਾ ਇੰਜਰੀ ਹੋਈ ਹੈ।
ਠੀਕ ਹੈ, ਹੁਣ ਮੰਗ ਕੀ ਹੈ?
ਮੰਗ ਇਹ ਹੈ ਕਿ ਇਹਨਾਂ ਕੁੱਤਿਆਂ ਤੋਂ ਛੁਟਕਾਰਾ ਦਿਵਾਇਆ ਜਾਵੇ, ਪ੍ਰਸ਼ਾਸਨ ਨੂੰ ਵੀ, ਕਾਰਪੋਰੇਸ਼ਨ ਨੂੰ ਵੀ, ਕਿ ਆ ਜਿਹੜੇ ਅਵਾਰਾ ਕੁੱਤੇ ਆ ਇਹਨਾਂ ਦਾ ਕੋਈ ਦੇਖਭਾਲ ਕਰੋ ਜਾਂ ਕੁਝ ਕਰੋ।
ਚੱਕ ਕੇ ਲੈ ਕੇ ਜਾਣਾ ਚਾਹੀਦਾ।
ਚੱਕ ਕੇ ਲੈ ਕੇ ਜਾਣੇ ਚਾਹੀਦੇ ਆ।
ठीक है। करण जी, कहाँ से आए हो?
हम तो नगर निगम तरफ से आए हैं।
अच्छा जी, तो ये कहाँ पे आए हो?
नाले के पास खड़े हैं, शिवाजी नगर में।
तो क्या करने आए हो नगर आपको सूचना मिली थी कोई?
डॉग पकड़ने के लिए आए थे। हाँ जी, यहाँ डॉग बाइट कर रहे थे, काट रहे थे, इसलिए पकड़ने के लिए आए थे।
अच्छा।
तीन डॉग उठा के लेके जा रहे हैं।
तीन लोग, ये ठीक है डॉग या हल्के हुए हैं?
सर, ये जो हल्का हुआ है वो फार्म में, लेकिन ये दो हल्के हुए नहीं है।
दो हल्के हुए नहीं है?
हाँ जी।
तो अब तक कितने लोगों को काटा है, ऐसी सूचना मिली कितनी?
अब सर, वो तो बताया, चार पांच लोग काटा है उधर।
चार पांच लोगों को काटा है।
हाँ जी।
जो हल्का हुआ था वो पकड़ लिया?
हाँ सर, ले गए पकड़ के, वो रखा हुआ है हमारे पास। हाँ जी।
ठीक ठीक।
ਕੀ ਮਾਮਲਾ ਕੀ ਹੈ ਜੀ?
ਕੱਲ ਤੋਂ ਕੁਝ ਅਵਾਰਾ ਕੁੱਤਿਆਂ ਨੇ ਆਤੰਕ ਮਚਾਇਆ ਹੋਇਆ ਸੀ, ਜਿਹੜੇ ਹਲਕ ਗਏ ਸੀਗੇ। ਮੋਹਰ ਸਿੰਘ ਨਗਰ ਗਲੀ ਨੰਬਰ 7, 8, 4, ਨਿਊ ਸ਼ਿਵਾਜੀ ਨਗਰ ਗਲੀ ਨੰਬਰ 1, 2, 3, ਉਸ ਤੋਂ ਬਾਅਦ ਹਰਗੋਬਿੰਦ ਨਗਰ ਵਾਰਡ ਨੰਬਰ 78, 79 ਤੇ 80, ਤਿੰਨ ਵਾਰਡਾਂ ਦੇ ਵਿੱਚ ਕੁੱਤਿਆਂ ਨੇ ਆਤੰਕ ਮਚਾਤਾ ਸੀਗਾ, ਜਿਹਦੇ ਵਿੱਚ ਮੇਰਾ ਵੀਰ ਮਨਪ੍ਰੀਤ ਸਿੰਘ ਮੰਨਾ ਕਾਉਂਸਲਰ 78 ਚ, ਮੇਰੇ ਵੱਡੇ ਵੀਰ ਸਰਦਾਰ ਗੌਰਵਜੀਤ ਸਿੰਘ ਗੋਰਾ ਜੀ ਵਾਰਡ ਨੰਬਰ 80 ਤੋਂ ਕਾਉਂਸਲਰ ਹੈ, 79 ਤੋਂ ਮੇਰੀ ਵਾਈਫ ਬਵਨੀਤ ਕੌਰ ਕਾਉਂਸਲਰ ਹੈ। ਸਾਰਿਆਂ ਨੇ ਕਾਰਪੋਰੇਸ਼ਨ 'ਚ ਸ਼ਿਕਾਇਤ ਕੀਤੀ ਸੀਗੀ। ਸਾਡੇ ਨੀਰਜ ਜੈਨ ਜਿਹੜੇ ਕਮਿਸ਼ਨਰ ਹੈ, ਉਹਨਾਂ ਨੇ ਰਾਤ ਨੂੰ ਵੀ ਗੱਡੀ ਭੇਜੀ। ਸਵੇਰੇ ਵੀ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਕਾਰਪੋਰੇਸ਼ਨ ਦੀ ਟੀਮ ਨਾਲ ਜਿੰਨੇ ਕੁੱਤੇ ਸੀ ਉਹ ਫੜ ਲਏ ਆ ਤੇ ਹੁਣ ਸੁੱਖ ਦਾ ਸਾਹ ਹੈ। ਕੁਝ ਵੀਡੀਓ ਕਲਿੱਪਸ ਵੀ ਮੈਂ ਤੁਹਾਨੂੰ ਦੇ ਦਾਂਗਾ। ਬੱਚਿਆਂ ਨੂੰ, ਲੇਡੀਜ਼ ਨੂੰ, ਵੱਡੇ ਬਜ਼ੁਰਗਾਂ ਨੂੰ, 25 ਤੋਂ 30 ਬੰਦਿਆਂ ਨੂੰ ਕੁੱਤਿਆਂ ਨੇ ਵੱਢ ਲਿਆ, ਜਿਹੜੇ ਇਲਾਜ ਕਰਾ ਰਹੇ ਨੇ। ਤੇ ਮੈਂ ਬੇਨਤੀ ਕਰਾਂਗਾ, ਜੇ ਕਿਸੇ ਨੂੰ ਇਲਾਜ ਵਿੱਚ ਕੋਈ ਦਿੱਕਤ ਆ ਰਹੀ ਹੈ ਤੇ ਉਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ। ਮੇਰਾ ਨੰਬਰ ਜਿਹੜਾ ਉਹ 98885 35735 ਹੈ। ਮੈਂ ਸਿਮਰਨਜੀਤ ਸਿੰਘ ਸਿੰਮੂ ਆ, ਸੇਵਾਦਾਰ ਵਾਰਡ ਨੰਬਰ 79 ਤੋਂ। ਉਹਨਾਂ ਦੇ ਇਲਾਜ ਵਿੱਚ ਅਸੀਂ ਮਦਦ ਕਰਾਂਗੇ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੋਰ ਸਮੱਸਿਆ ਵੀ ਹੋਵੇ, ਤੁਸੀਂ ਕੰਟੈਕਟ ਕਰ ਸਕਦੇ ਹੋ।
ਇਹ ਕਿੰਨੇ ਦਿਨਾਂ ਤੋਂ ਹੋਇਆ ਜੀ?
ਇਹ ਪਿਛਲੇ 2 ਕੁ ਦਿਨ ਤੋਂ ਰੌਲਾ ਪਿਆ ਹੋਇਆ ਸੀਗਾ। ਪਹਿਲਾਂ ਗੱਲ ਨੂੰ ਲਾਈਟਲੀ ਲਿੱਤਾ ਗਿਆ, ਪਰ ਕੱਲ੍ਹ ਰਾਤ ਤੋਂ ਉਸ ਕੁੱਤੇ ਨੇ ਆਤੰਕ ਮਚਾਤਾ ਜੀ। ਉਹਨੇ ਰਾਤ ਤੋਂ ਲੈ ਕੇ ਸਵੇਰ ਤੱਕ 20 ਤੋਂ 25 ਬੰਦਿਆਂ ਨੂੰ ਵੱਢ ਲਿਆ ਜੀ।
ਤੇ ਹੁਣ ਜਿਹੜੀ ਵੈਨ ਮੰਗਾਈ ਸੀਗੀ ਤੇ ਕੁੱਤਾ ਫੜ ਲਿਆ ਗਿਆ ਕਿਤੇ?
ਹਾਂਜੀ, ਕੁੱਤਾ ਜਿਹੜਾ ਉਹ ਜਿਹਨੂੰ ਸਵੇਰੇ ਜਿਹੜਾ ਹਲਕਿਆ ਹੋਇਆ ਸੀ, ਉਹਨੂੰ ਤਾਂ ਸਵੇਰੇ ਅਰਲੀ ਮਾਰਨਿੰਗ 6 ਵਜੇ ਤੋਂ ਲੱਭਣਾ ਸ਼ੁਰੂ ਕੀਤਾ ਸੀਗਾ। ਨੀਅਰ ਅਬਾਊਟ 8, 8:30 ਵਜੇ ਉਹਨੂੰ ਫੜ ਲਿਆ ਸੀਗਾ ਤੇ ਬਾਕੀ ਜਿਹੜੇ ਹੋਰ ਕੁੱਤੇ ਵੀ ਜਿਹੜੇ ਅਗਰੈਸਿਵ ਹੋ ਗਏ ਸੀ, ਵੱਢਣਾ ਸ਼ੁਰੂ ਕਰ ਗਏ ਸੀ, ਉਹਨਾਂ ਨੂੰ ਵੀ ਫੜ ਲਿੱਤਾ ਗਿਆ ਜੀ।